ਕਿਸੇ ਵੀ ਕਹਿੰਦੇ ਸਿੰਗਰ ਦਾ ਲੈਂਡ ਪੂਲਿੰਗ ਤੇ ਗਾਣਾ ਨਹੀਂ ਆਇਆ ਤੇ ਨਾ ਹੀ ਕਿਸੇ ਲੈਂਡ ਪੂਲਿੰਗ ਤੇ ਕਿਸੇ ਨੇ ਗੱਲ ਕੀਤੀ ਹੈ।
ਹੂੰ ਨਹੀਂ, ਦੇਖੋ, ਗੱਲ ਪਤਾ ਕੀ ਹੁੰਦੀ ਹੈ, ਇਹ ਗੱਲਾਂ ਅੱਗੇ ਵੀ ਬਹੁਤ ਵਾਰੀ ਹੋਈਆਂ ਨੇ।
ਲੈਂਡ ਪੂਲਿੰਗ ਤੇ ਕਿਹੜੀ ਗੱਲ ਕਰਨੀ?
ਪਹਿਲੀ ਗੱਲ ਤੇ ਇਹ ਆ ਕਿ ਸਿੰਗਰ ਕਿਸੇ ਨੇ ਬੋਲਣਾ ਨਹੀਂ ਬੋਲਣਾ, ਇਹ ਉਹਦੇ ਤੇ ਨਿਰਭਰ ਕਰਦਾ ਹੈ।
ਜੀ।
ਆਪਾਂ ਹੁਣ ਹੁਣ ਕਈ ਵਾਰ ਸਾਨੂੰ ਵੀ ਤੂੰ ਇਹਦੇ ਤੇ ਬੋਲ, ਇਹਦੇ ਤੇ ਬੋਲ, ਇਹ ਹੁੰਦਾ ਵੀ ਤੁਸੀਂ ਆਪਣੀ ਜੋ ਤੁਹਾਡੀ ਸੋਚ ਹੈ ਉਹਦੇ ਮੁਤਾਬਕ ਬੁਲਵਾਉਣਾ ਚਾਹੁੰਦੇ ਹੋ।
ਹੂੰ।
ਕਿਸਾਨੀ ਅੰਦੋਲਨ ਵੇਲੇ ਵੀ ਮੈਂ ਇਹ ਗੱਲਾਂ ਕਹਿੰਦਾ ਸੀ ਕਿ ਤੁਸੀਂ ਧੱਕੇ ਨਾਲ ਕਿਸੇ ਨੂੰ ਸਪੋਰਟ 'ਚ ਕਿਉਂ ਖਿਲਾਰ ਰਹੇ ਹੋ?
ਜੀ ਜੀ ਜੀ।
ਜੇ ਕੋਈ ਮੁਖਾਲਫਤ ਕਰ ਰਿਹਾ, ਵਿਰੋਧ ਕਰ ਰਿਹਾ, ਤਾਂ ਉਹਦਾ ਹੱਕ ਹੈ ਨਾ।
ਹੂੰ।
ਸਿੰਗਰ ਕੋਈ ਚੁੱਪ ਰਹਿੰਦਾ ਤੇ ਉਹਦਾ ਹੱਕ ਹੈ, ਜੇ ਬੋਲਦਾ ਤੇ ਉਹਦਾ ਹੱਕ ਹੈ, ਦੋਹਾਂ ਸੂਰਤਾਂ 'ਚ।
ਜੀ ਜੀ।
ਪਰ ਇਹ ਸਿੰਗਰ ਹੋਏ ਜਾਂ ਆਰਟਿਸਟ ਹੋਏ ਸਰ, ਇਹ ਇੱਥੋਂ ਦੀ ਸਰਕਾਰ ਤੋਂ ਜ਼ਿਆਦਾ ਡਰਦੇ ਆ।
ਹੂੰ।
ਕਿਉਂ? ਰਹਿਣਾ ਤੇ ਨਾ ਚੰਡੀਗੜ੍ਹ ਮੋਹਾਲੀ ਆ,
ਜੀ।
ਉੱਥੇ ਤੇ ਉਹਨਾਂ ਨੇ ਮਤਲਬ ਕਿ ਪੰਜਾਂ ਮਿੰਟਾਂ 'ਚ ਘੇਰ ਲੈਣਾ, ਜਿੱਥੇ ਮਰਜ਼ੀ ਭੱਜ ਲਓ।
ਹੂੰ। ਉੱਥੇ ਹੀ ਸਰਕਾਰ ਰਹਿੰਦੀ ਤੇ ਉੱਥੇ ਕਾਰੋਬਾਰ ਰਹਿੰਦੇ ਨੇ।
ਠੀਕ ਹੈ, ਦਿੱਲੀ ਗੌਰਮੈਂਟ ਇਹਨਾਂ ਚੀਜ਼ਾਂ ਦੀ ਬਹੁਤੀ ਪਰਵਾਹ ਨਹੀਂ ਕਰਦੀ। ਉਹ ਉਹਨਾਂ ਨੇ ਵੀ ਵੈਸੇ ਤੁਸੀਂ ਦੇਖੋਗੇ ਰਣਜੀਤ ਬਾਵਾ ਤੋਂ ਲੈ ਕੇ ਸ਼੍ਰੀ ਬਰਾੜ ਤੱਕ ਬਹੁਤ ਤੰਗ ਕੀਤਾ, ਬਹੁਤ ਤੰਗ ਕਰਤਾ ਸੀਗਾ, ਬਾਅਦ ਦੇ ਵਿੱਚ ਨੋਟਿਸ ਵਗੈਰਾ ਆਏ ਨੇ ਇਹਨਾਂ ਨੂੰ।
ਜੀ। ਹੂੰ ਹੂੰ ਹੂੰ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਬਈ ਲੱਗਦਾ ਇਹੋ ਆ ਕਿ ਇੱਥੋਂ ਦੇ ਜਿਹੜੇ ਆਰਟਿਸਟ ਹੈ ਉਹ ਨਹੀਂ ਵਿਗਾੜਨਾ ਚਾਹੁੰਦੇ। ਇੱਕ ਤੇ ਆਰਟਿਸਟ ਦੀ ਸਰਕਾਰ ਹੈ, ਵਿਗਾੜਨਾ ਨਹੀਂ ਚਾਹੁੰਦੇ। ਹੁਣ ਤੁਸੀਂ ਦੇਖੋ ਕਿ ਇੱਕ ਜੇ ਗੱਲ ਕਰਨੀ ਹੋਵੇ, ਤੁਸੀਂ ਇਹ ਵੀ ਛੱਡ ਦਿਓ, ਇਹ ਵੀ ਛੱਡ ਦਿਓ, ਬੀਨੂ ਢਿੱਲੋਂ, ਕਰਮਜੀਤ ਅਨਮੋਲ, ਦੇਵ ਖਰੋੜ, ਭਗਵੰਤ ਮਾਨ, ਇਹ ਸਾਰੇ ਜਿਗਰੀ ਯਾਰ, ਮਤਲਬ ਕਿ ਇੱਕ ਟੀਮ ਸੀ ਇਹਨਾਂ ਦੀ, ਰਾਣਾ ਰਣਵੀਰ ਵੀ ਹੁੰਦੇ ਸਨ।
ਜੀ। ਹੂੰ। ਟੀਮ ਸੀ ਬਿਲਕੁਲ। ਹੂੰ ਹੂੰ ਹੂੰ।
ਹੁਣ ਤੁਸੀਂ ਇਹ ਗੱਲ ਵੇਖੋ ਕਿ ਜਨਵਰੀ ਤੇਈ ਦੇ ਵਿੱਚ ਮਾਨ ਸਾਹਿਬ ਇੱਕ ਐਲਾਨ ਕਰਦੇ ਨੇ ਕਿ ਮੁੰਬਈ ਦੀ ਤਰਜ਼ ਤੇ ਆਪਾਂ ਇੱਥੇ ਮੋਹਾਲੀ ਦੇ ਵਿੱਚ ਫਿਲਮ ਸਿਟੀ ਬਣਾ ਦੇਵਾਂਗੇ।
ਜੀ।
ਤੇਈ ਤੋਂ ਲਾ ਲਓ ਕਿ ਹੁਣ ਅਗਾਂਹ ਮੁੜ ਜਦੋਂ ਜਨਵਰੀ ਚੜ੍ਹੇਗਾ ਤੇ ਤਿੰਨ ਸਾਲ ਹੋ ਜਾਣੇ ਨੇ। ਹੁਣ ਬਿੰਨੂ ਢਿੱਲੋਂ ਤੇ ਕਰਮਜੀਤ ਅਨਮੋਲ ਜਾ ਕੇ ਨਾਇਬ ਸੈਣੀ ਨੂੰ ਮਿਲੇ ਨੇ।
ਜੀ।
ਨਾਇਬ ਸੈਣੀ ਹੋਰਾਂ ਦਾ ਕੀ ਮਾਮਲਾ ਉਹ ਵੀ ਤੁਹਾਨੂੰ ਦੱਸ ਦੇਣਾ। ਪਿੰਜੌਰ ਏਰੀਆ, ਪਿੰਜੌਰ ਦੇਖਿਆ ਤੁਸੀਂ?
ਜੀ। ਹੂੰ ਹੂੰ।
ਬੜੀ ਸ਼ਾਨਦਾਰ ਜਗ੍ਹਾ ਹੈ, ਬਹੁਤ ਸ਼ਾਨਦਾਰ ਜਗ੍ਹਾ ਹੈ।
ਨਹੀਂ ਦੇਖਿਆ, ਨਹੀਂ ਸੁਣਿਆ, ਫੋਟੋਆਂ ਫੋਟੋਆਂ ਦੇਖੀ ਨੇ। ਜੀ।
ਤੇ ਮੈਂ ਤੇ ਮੈਨੂੰ ਮੇਰਾ ਦੋਸਤ ਘੁਮਾ ਕੇ ਲਿਆਇਆ ਸੀਗਾ, ਤਾਂ ਆਪਾਂ ਤਾਂ ਸੋਚ ਵੀ ਨਹੀਂ ਸਕਦੇ ਕਿ ਚੰਡੀਗੜ੍ਹ ਦੇ ਨੇੜੇ ਇਸ ਤਰ੍ਹਾਂ ਦੀ ਇੱਕ ਮਹਿਲ ਜਿਹਾ ਪੁਰਾਣਾ, ਤੇ ਕਿਆ ਹੀ ਦਿਲਕਸ਼ ਚੀਜ਼ਾਂ ਨੇ।
ਜੀ।
ਇਹ ਉੱਥੇ ਫਿਲਮ ਸਿਟੀ ਵਿਕਸਿਤ ਕਰਨ ਜਾ ਰਹੇ ਆ।
ਹੂੰ ਹੂੰ।
ਇਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਪਹਿਲਾਂ ਹੀ ਚੋਕ ਪਾਤੀ ਕਿ ਆਓ ਬਈ ਤੁਹਾਨੂੰ ਅਸੀਂ ਸਬਸਿਡਾਈਜ਼ ਵੀ ਕਰਾਂਗੇ, ਸਹੂਲਤਾਂ ਦੇਵਾਂਗੇ, ਇੱਧਰ ਆ ਕੇ ਸ਼ੂਟ ਕਰੋ।
ਜੀ। ਹੂੰ।
ਤੇ ਫਿਲਮ ਮੇਕਰਸ ਨੂੰ ਹੋਰ ਕੀ ਚਾਹੀਦਾ? ਹੁਣ ਤੁਸੀਂ ਇਹ ਦੇਖੋ ਕਿ ਦੋ ਜਿਗਰੀ ਯਾਰ ਮਾਨ ਸਾਹਿਬ ਦੇ, ਉਹ ਜਾ ਕੇ ਨਾਇਬ ਸੈਣੀ ਨਾਲ ਖਲੋਤੇ ਨੇ।
ਬਿਲਕੁਲ।
ਠੀਕ ਹੈ ਜੀ, ਉਹ ਲੋਕੀ ਕਹੀ ਜਾਂਦੇ ਭਾਜਪਾ, ਨਹੀਂ ਨਹੀਂ, ਐਸਾ ਕੁਝ ਨਹੀਂ ਹੈ।
ਹੂੰ।
ਪਰ ਉਹ ਆਪਣੇ ਯਾਰ ਨੂੰ ਇਹ ਤਾਂ ਸਵਾਲ ਕਰ ਸਕਦੇ ਸੀ ਨਾ ਕਿ ਢਾਈ ਸਾਲਾਂ 'ਚ ਆਪਣੀ ਫਿਲਮ ਇੰਡਸਟਰੀ ਕਿੱਥੇ ਖਲੋਤੀ ਹੈ?
ਹੂੰ। ਜੀ, ਆਪਣੀ ਫਿਲਮ ਸਿਟੀ ਕਿਉਂ ਨਹੀਂ ਬਣੀ?
ਨਹੀਂ, ਫਿਰ ਕਿਉਂ ਅਗਲਾ ਅਗਲਾ ਕਹਿੰਦਾ ਯਾਰ ਸਾਡੀ ਬਣਦੀ ਆ, ਇਹਦੀ ਗੱਡੀ 'ਚ ਬਹਿ ਜਾਂਦੇ ਆ, ਇਹਦੇ ਸਿਰ ਤੇ ਨਜ਼ਾਰੇ ਲਈ ਜਾਂਦੇ ਆ, ਅਸੀਂ ਵਿਗਾੜ ਕੇ ਕੀ ਲੈਣਾ?
ਹੂੰ। ਜੀ।
ਫਿਲਮ ਸਿਟੀ ਖਸਮਾਂ ਦਾ ਸਿਰ ਖਾਵੇ, ਜਿੱਥੇ ਦੂਜੇ ਲਟਕੇ ਉੱਥੇ ਅਸੀਂ।
ਆਪਣਾ ਚੱਲੀ ਜਾਂਦਾ।
ਤਾਂ ਮਤਲਬ ਕਿ ਜੇ ਗੱਲਾਂ ਕਰਨੀਆਂ ਹੋਣ, ਚਲੋ ਤੁਸੀਂ ਔਨ ਰਿਕਾਰਡ ਵੀ ਨਹੀਂ, ਆਫ the record ਤੇ ਕਹਿ ਸਕਦੇ ਹੋ ਕਿ ਮਾਨ ਸਾਹਿਬ ਤੁਸੀਂ ਦੋ ਢਾਈ ਸਾਲ ਹੋ ਗਏ ਯਾਰ, ਖਿੱਚੋ ਕੰਮ।
ਹੂੰ।
ਤੇ ਜੇ ਹਰਿਆਣੇ ਨੇ ਉੱਥੇ ਤੁਹਾਡੇ ਮੋਹਾਲੀ ਦੇ ਬਿਲਕੁਲ ਨੇੜੇ, ਪਿੰਜੌਰ ਲਾ ਲਓ, ਮੋਹਾਲੀ ਤੋਂ ਕਿੰਨਾ ਹੋਏਗਾ, ਕੋਈ ਮੇਰੇ ਖਿਆਲ ਦੇ ਨਾਲ ਕੋਈ ਪੰਦਰਾਂ ਵੀਹ ਕਿਲੋਮੀਟਰ ਦਾ ਫਾਸਲਾ ਹੋਏਗਾ, ਹੋਰ ਕਿੰਨਾ ਹੋਏਗਾ? ਤੇ ਜੇ ਕੱਲ੍ਹ ਨੂੰ ਉਹਨਾਂ ਨੇ ਚਲਾਤੀ ਤੇ ਤੁਹਾਡੀ ਫਿਲਮ ਸਿਟੀ ਤੇ ਬੰਨੀ ਨਹੀਂ, ਚੱਲ ਹੀ ਨਹੀਂ ਸਕਦੀ, ਕਿਉਂਕਿ ਅਗਲੇ ਅਗਲੇ ਨੇ ਆਪਦਾ ਸੈਟਅਪ ਕਰ ਲੈਣਾ ਹੈ ਸ਼ੁਰੂ 'ਚ।
ਜੀ, ਬਿਲਕੁਲ, ਉਹ ਆਲਰੇਡੀ ਚੱਲ ਗਈ ਤਾਂ। ਜੀ ਜੀ ਜੀ।
ਇਹ ਮਤਲਬ ਕਿ ਚੀਜ਼ਾਂ ਹੁੰਦੀਆਂ ਨੇ।
ਚਲੋ ਪਿੱਛੇ ਰਹਿ ਜਾਂਦੇ ਹਾਂ ਅਸੀਂ ਕਈ ਵਾਰੀ, ਕਈ ਵਾਰੀ ਅਸੀਂ ਰਹਿ ਜਾਂਦੇ ਹਾਂ ਪਿੱਛੇ। ਖੈਰ, ਮਿੱਤਰ ਕਹਿ ਰਹੇ ਨੇ ਕਿ ਐਚ ਐਮ ਟੀ ਉਨਾਹਠ ਗਿਆਰਾਂ ਦੀ ਫੈਕਟਰੀ ਕਰਕੇ ਮਸ਼ਹੂਰ ਸੀ ਪੰਜੌਰ, ਤੇ ਪੰਜੌਰ ਤਾਂ ਆਪਦੀ ਬਿਊਟੀ ਵਾਸਤੇ ਵੀ, ਆਪਦੀ ਖੂਬਸੂਰਤੀ ਵਾਸਤੇ ਵੀ ਮਸ਼ਹੂਰ ਹੈ।
ਮੈਂ ਤੁਹਾਨੂੰ ਦੱਸਿਆ ਨਾ, ਦੱਸ ਰਿਹਾ ਗਾਰਡਨ, ਪਿੰਜੌਰ ਗਾਰਡਨ, ਅੱਛਾ ਉੱਥੇ ਬੜੀਆਂ ਚੀਜ਼ਾਂ ਨੇ ਜੀ।
ਹੂੰ।
ਮੈਂ ਤੇ ਮਤਲਬ ਕਿ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇਹ ਚੰਡੀਗੜ੍ਹ ਨਿਕਲਦੇ ਤਾਂ ਹੈ, ਬਹੁਤ ਦਿਲਕਸ਼ ਜਗ੍ਹਾ ਸੀਗੀ।
ਜੀ।
ਹੁਣ ਮੈਨੂੰ ਨਾਂ ਭੁੱਲ ਗਿਆ। ਅਸੀਂ ਉੱਥੇ ਰਹੇ ਘੱਟੋ ਘੱਟ ਦੋ ਤਿੰਨ ਘੰਟੇ, ਉਹ ਟਿਕਟ ਲੈਂਦੇ ਨੇ, ਛੋਟੀ ਜਿਹੀ ਟਿਕਟ ਹੁੰਦੀ ਆ, ਤੇ ਦਿਲ ਗਾਰਡਨ ਗਾਰਡਨ ਹੋ ਜਾਂਦਾ ਸੀ ਅੰਦਰ।
ਹੂੰ ਹੂੰ ਹੂੰ। ਜੀ। <laughs> ਜੀ।
ਬਹੁਤ ਬਹੁਤ।